ਤਸਵੀਰਾਂ ਤੁਸੀਂ ਦੇਖ ਰਹੇ ਹੋ ਨਵਾਂ ਸ਼ਹਿਰ ਦੇ ਪਿੰਡ ਲੰਗੜੋਏ ਦੀਆਂ, ਜਿੱਥੇ ਅੱਜ ਜਿਹੜੀ ਹੈ ਪੁਲਿਸ ਵੱਲੋਂ ਨਸ਼ੇ ਦੇ ਖਿਲਾਫ ਜਿਹੜੀ ਹੈ ਇੱਕ ਵੱਡੀ ਚੈਕਿੰਗ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਹੋਰ ਵੀ ਨਵਾਂ ਸ਼ਹਿਰ ਦੇ ਸੋਲਾਂ ਹੌਟਸਪੌਟ ਏਰੀਆ ਦੇ ਵਿੱਚ ਪੁਲਿਸ ਵੱਲੋਂ ਅੱਜ ਚੈਕਿੰਗ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਪੂਰੇ ਜਿਹੜੇ ਹੈ ਉਹ ਤਫਤੀਸ਼ ਦੇ ਵਿੱਚ, ਪੂਰੇ ਚੈਕਿੰਗ ਦੇ ਵਿੱਚ ਪੁਲਿਸ ਵੱਲੋਂ ਛੱਬੀ ਗ੍ਰਾਮ ਹੈਰੋਇਨ ਤੇ ਇਹਦੇ ਨਾਲ ਹੀ ਜਿਹੜੇ ਹੈ ਉਹ ਤਿੰਨ ਦੋਸ਼ੀਆਂ ਨੂੰ ਜਿਹੜਾ ਏ ਉਹ ਕਾਬੂ ਕੀਤਾ ਗਿਆ ਹੈ ਤੇ ਨਾਲ ਹੀ ਜਿਹੜੇ ਹੋਰ ਵੀ ਜਿਹੜੇ ਸ਼ੱਕੀ ਵਾਹਨਾਂ ਨੂੰ ਜਿਹੜਾ ਏ ਉਹ ਪੁਲਿਸ ਵੱਲੋਂ ਇਹ, ਇਹ ਬੰਦ ਵੀ ਕੀਤਾ ਗਿਆ ਹੈ ਤੇ ਨਾਲ ਹੀ ਉੱਨੀ ਜਿਹੜੇ ਹੈ ਪੁਲਿਸ ਵੱਲੋਂ ਵੱਖ-ਵੱਖ ਵਾਹਨਾਂ ਦੇ ਚਲਾਨ ਵੀ ਕੀਤੇ ਗਏ। ਇਹ ਤਸਵੀਰਾਂ ਜਿਹੜੀ ਤੁਸੀਂ ਇਸ ਵੇਲੇ ਦੇਖ ਸਕਦੇ ਹੋ ਸਕਰੀਨ ਤੇ, ਇਹ ਪਿੰਡ ਲੰਗੜੋਆ ਦੀਆਂ ਹਨ, ਜਿਹੜਾ ਇੱਕ ਨਸ਼ੇ ਦਾ ਹੌਟਸਪੌਟ ਏਰੀਆ ਮੰਨਿਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤਫਤੀਸ਼ ਦੇ ਵਿੱਚ ਨਵਾਂ ਸ਼ਹਿਰ ਦੇ ਦੋ ਸੌ ਅੱਸੀ ਪੁਲਿਸ ਮੁਲਾਜ਼ਮ ਜਿਹੜੇ ਉਹ ਲੱਗੇ ਹੋਏ ਹਨ, ਤਾਂ ਕਿ ਜਿਹੜਾ ਇਹ ਜ਼ਿਲ੍ਹੇ ਦੇ ਵਿੱਚ ਨਸ਼ੇ ਨੂੰ ਠੱਲ੍ਹ ਪਾਈ ਜਾ ਸਕੇ।
ਤੇ ਅੱਜ ਸਾਰੇ ਪੰਜਾਬ ਦੇ ਵਿੱਚ ਕਾਰਡਨ ਔਰ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਇਸ ਦੇ ਵਿੱਚ ਜਿਹੜਾ ਸਪੈਸ਼ਲ ਫੋਕਸ ਹੈ, ਜਿਹੜੇ ਡਰੱਗ ਸਮਗਲਰ ਨੇ, ਜਿਹੜੇ ਹੌਟ ਸਪੌਟ ਨੇ, ਉਹ ਵੱਖ-ਵੱਖ ਜ਼ਿਲ੍ਹਿਆਂ ਵਿੱਚ ਸਾਰਿਆਂ ਨੇ, ਐਸਐਸਪੀਜ਼ ਨੇ, ਏਸੀਪੀਜ਼ ਨੇ ਆਇਡੈਂਟੀਫਾਈ ਕਰਕੇ ਤੇ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ। ਅੱਜ ਇਹਦੇ ਚ ਸੀਨੀਅਰ ਆਫੀਸਰਾਂ ਨੂੰ ਵੀ ਇਹ ਹਦਾਇਤ ਹੋਈ ਹੈ ਵੀ ਡਿਫਰੈਂਟ ਡਿਫਰੈਂਟ ਡਿਸਟ੍ਰਿਕਟਸ ਦੇ ਵਿੱਚ ਉਹ ਜਾ ਕੇ ਉਹਨੂੰ ਸੁਪਰਵਾਈਜ਼ ਕਰਨ ਔਰ ਉਹ ਬੇਸਿਕਲੀ ਫੋਰਸ ਦੀ ਵੀ ਹੌਸਲਾ ਅਫਜ਼ਾਈ ਕਰਨ। ਔਰ ਅੱਜ ਕੱਲ੍ਹ ਦਾ ਜਿਹੋ ਜਿਹਾ ਮੌਸਮ ਹੈ, ਮਾਹੌਲ ਹੈ ਇਹਦੇ ਵਿੱਚ, ਔਰ ਪੁਲਿਸ ਆਪਣਾ ਕੰਮ ਮੁਸਤੈਦੀ ਨਾਲ ਕਰਦੀ ਰਹੇ। ਸਾਡਾ ਬੇਸਿਕਲੀ ਆਉਣ ਦਾ ਮਕਸਦ ਇਹੀ ਹੈ। ਤੇ ਨਵਾਂ ਸ਼ਹਿਰ ਦੇ ਵਿੱਚ, ਕਿਉਂਕਿ ਮੈਂ ਖੁਦ ਵੀ ਰਿਹਾ ਇੱਥੇ ਨਵਾਂ ਸ਼ਹਿਰ ਪਹਿਲਾਂ, ਤੇ ਇਹਨਾਂ ਨੇ ਸੋਲਾਂ ਵਿਲੇਜਸ ਜਿਹੜੇ ਨੇ ਉਹ ਹੌਟ ਸਪੌਟ ਉਹ ਆਇਡੈਂਟੀਫਾਈ ਕੀਤੇ ਨੇ ਤੇ ਵੱਖ-ਵੱਖ ਟੀਮਾਂ ਜੀਓਜ਼, ਐਸਪੀ, ਡੀਐਸਪੀਜ਼ ਦੇ ਅੰਡਰ ਤਕਰੀਬ ਤਿੰਨ ਸਾਢੇ ਤਿੰਨ ਸੌ ਮੁਲਾਜ਼ਮਾਂ ਦੇ ਨਾਲ ਉਹ ਸਵੇਰ ਤੋਂ ਇਹ ਸਰਚ ਕਰ ਰਹੇ ਨੇ। ਤੇ ਉਹਨਾਂ ਦੇ ਵਿੱਚ ਜਿਹੜੇ ਜਿਹੜੇ ਇਹਨਾਂ ਕੋਲ, ਸਾਡੇ ਕੋਲ ਆਪਣੀ ਇਨਫੋਰਮੇਸ਼ਨ ਹੁੰਦੀ ਹੈ, ਲਿਸਟ ਹੁੰਦੀ ਹੈ, ਉਹਦੇ ਵਿੱਚੋਂ ਅ, ਉਹਦੇ ਮੁਤਾਬਕ ਇਹ ਸਰਚ ਆਪਰੇਸ਼ਨ ਚੱਲ ਰਿਹਾ ਹੈ। ਤੇ ਕੁਝ ਇਹਨਾਂ ਨੇ ਕੇਸਿਸ ਵਗੈਰਾ ਦਰਜ ਕੀਤੇ ਨੇ ਤੇ ਉਹ ਸ਼ਾਮ ਤੱਕ ਜੋ ਵੀ ਉਹਦੀ ਸਕਸੈਸ ਹੋਏਗੀ, ਉਹਦੇ ਬਾਰੇ ਤੁਹਾਨੂੰ ਇਹ ਜਾਣਕਾਰੀ ਸਾਰੀ ਦੇ ਦੇਣਗੇ।
ਕੋਈ ਬੜੀ ਰਿਕਵਰੀ ਸਰ ਕੋਈ ਖਾਸ?
ਹਾਂਜੀ, ਇਹਨਾਂ ਨੇ ਹਾਲੇ ਤਿੰਨ ਚਾਰ ਕੇਸ ਰਜਿਸਟਰ ਕੀਤੇ ਨੇ ਜਿੱਥੇ ਜਿੱਥੇ ਰਿਕਵਰੀ ਹੋਈ ਹੈ, ਕਿਉਂਕਿ ਤੁਹਾਨੂੰ ਪਤਾ ਹੈ ਡਰੱਗਸ ਦਾ ਪ੍ਰਾਇਮਰਲੀ ਹੁੰਦਾ ਵੀ ਜਦ ਰਿਕਵਰੀ ਹੁੰਦੀ ਹੈ ਉਹਦੇ ਨਾਲ ਹੀ ਹੁੰਦਾ। ਤੇ ਸ਼ਾਮ ਤੱਕ ਫਿਰ ਤੁਹਾਨੂੰ ਡਿਟੇਲ ਉਹਦੀ ਬਾਕੀ ਜੋ ਵੀ ਹੋਇਆ ਤਾਂ।
ਸਰ, ਸੂਬਾ ਪੱਧਰ ਤੇ ਸਰਹੱਦਾਂ ਜਿਹੜੀਆਂ ਪੁਲਿਸ ਵੱਲੋਂ ਸੀਲ ਕੀਤੀਆਂ ਗਈਆਂ, ਅੱਜ ਤੱਕ ਕੀ ਸਾਰਥਕ ਨਤੀਜੇ ਜਿਹੜੇ ਉਹ ਸਾਹਮਣੇ ਆਏ ਆ?
ਇਹ ਜੀ ਜੀ ਦੇਖੋ, ਸੂਬਾ ਪੱਧਰ ਤੇ ਤਾਂ ਜਿਹੜਾ ਹੁੰਦਾ, ਸਾਡੀ ਪੰਜਾਬ ਦੀ ਸਭ ਨਾਲੋਂ ਇੱਕ ਸਪੈਸ਼ਲ ਲੋਕੇਸ਼ਨ ਹੈ, ਸਾਡਾ ਬਾਰਡਰ ਜਿਹੜਾ ਸਾਢੇ ਪੰਜ ਸੌ ਕਿਲੋਮੀਟਰ ਪਾਕਿਸਤਾਨ ਦੇ ਨਾਲ ਲੱਗਦਾ ਹੈ। ਔਰ ਅੱਜ ਕੱਲ੍ਹ ਨਵੀਂ ਟੈਕਨੀਕ ਦੇ ਨਾਲ ਡਰੋਨ ਦੇ ਰਾਹੀਂ ਜਿਹੜੀ ਡਰੱਗਸ ਹੈ ਉਹ ਪਹਿਲਾਂ ਤਾਂ ਦੇਖੋ ਉਹ ਪੁਰਾਣੇ ਕਦੀ ਪਾਈਪਾਂ ਦੇ ਰਾਹੀਂ, ਕਦੀ ਉਹ ਰਿਵਰ ਦੇ ਥਰੂ, ਰਿਵਰਾਈਨ ਬੈਲਟ ਲੈ ਕੇ ਬੰਦੇ ਜਾਂਦੇ ਸੀਗੇ, ਫਿਰ ਬਾੜ ਲੱਗ ਗਈ, ਉਹਦੇ ਨਾਲ ਘਟ ਗਿਆ। ਤੇ ਪਰ ਹੁਣ ਡਰੋਨ ਕਰਕੇ ਕਾਫੀ ਚੀਜ਼ਾਂ ਉਹ ਉਧਰੋਂ ਸੁੱਟ ਦਿੰਦੇ ਨੇ ਤੇ B S F first line of defence ਉੱਥੇ ਹੁੰਦੀ ਹੈ, ਉਹਦੇ ਨਾਲ ਮਿਲ ਕੇ ਸੈਕੰਡ ਲਾਈਨ ਪੰਜਾਬ ਪੁਲਿਸ ਨੇ ਲਗਾਈ ਹੋਈ ਹੈ। ਔਰ ਅਸੀਂ ਉਹਨਾਂ ਦੀ ਜਿੱਥੇ ਜਿੱਥੇ ਵੀ ਡਰੋਨ ਹੁੰਦਾ, ਹੁਣ ਲੋਕਾਂ ਦੇ ਨਾਲ ਵਿਲੇਜ ਡਿਫੈਂਸ ਕਮੇਟੀਜ਼ ਉੱਥੇ ਐਕਟਿਵ ਕੀਤੀਆਂ ਵੀ ਕੋਈ ਵੀ ਜਿੱਦਾਂ ਰਿਕਵਰੀ ਹੁੰਦੀ ਹੈ, ਕੋਈ ਵੀ ਚੀਜ਼ ਡਿੱਗਦੀ ਹੈ ਤਾਂ ਪਿੰਡ ਵਾਲੇ ਦੱਸ ਦਿੰਦੇ ਆ। ਇਹ ਜਿਹੜੀ ਡਰੱਗਸ ਹੈ, ਤੁਹਾਨੂੰ ਪਤਾ ਹੈ ਅਫਗਾਨਿਸਤਾਨ ਤੋਂ ਚੱਲਦੀ ਹੈ, ਅਲਟੀਮੇਟਲੀ ਇੱਥੋਂ ਇੰਡੀਆ ਚੋਂ ਪਾ- ਹੋ ਕੇ ਇਹ ਬਾਹਰਲੇ ਮੁਲਕਾਂ ਤੱਕ ਜਾਂਦੀ ਹੈ। ਇਹਨਾਂ ਦਾ ਮੇਨ ਕੰਮ ਤਾਂ ਇਹ ਹੁੰਦਾ, ਪਰ ਉਹ ਪੰਜਾਬ ਬਿਲਕੁਲ ਬਾਰਡਰ ਤੇ ਹੋਣ ਕਰਕੇ ਤੇ ਇਹ ਸਾਡੀ ਵੱਡੀ ਆਪਣੀ ਪ੍ਰੋਬਲਮ ਬਣ ਜਾਂਦੀ ਹੈ। ਸੋ ਅਸੀਂ ਪੂਰੀ ਇਹਦੇ 'ਚ ਕੋਸ਼ਿਸ਼ ਕਰ ਰਹੇ ਹਾਂ ਵੀ ਇਹ ਜਿਹੜਾ ਚੈਨਲ ਹੈ ਇਹ ਬੰਦ ਕੀਤਾ ਜਾਵੇ, ਔਰ ਈਵਨ ਰਿਸਰਚ ਵੀ ਚੱਲ ਰਹੀ ਹੈ ਵੀ ਜਿਹੜੇ ਡਰੋਨ ਦੀ ਹੈ ਉਹਨਾਂ ਨੂੰ ਬਲੌਕ ਕਰਨ ਦੀ ਵੀ ਟੈਕਨੋਲੋਜੀ ਜਲਦੀ ਤੋਂ ਜਲਦੀ ਡਿਵੈਲਪ ਕਰਕੇ ਤੇ ਉਹ ਸੀਲ ਕੀਤੇ ਜਾਣ।